ਸੁਖਬੀਰ ਸਿੰਘ ਬਾਦਲ ਇੱਥੇ ਡਟ ਜਾਂਦੇ ਨੇ। ਹੁਣ ਇੱਥੇ ਵੀ ਟਫ ਫਾਈਟ ਹੋਣੀ ਹੈ ਕਿਉਂਕਿ ਕਾਂਗਰਸ ਦੀ ਸੀਟ ਹੈ, ਆਮ ਆਦਮੀ ਪਾਰਟੀ ਦੇ ਜੇ ਆਪਾਂ ਕਹੀਏ ਕਿ ਉੱਥੋਂ ਕੈਂਡੀਡੇਟ ਆਲਰੇਡੀ ਜਿੱਤੇ ਹੋਏ ਨੇ ਔਰ ਜਿਹੜੇ ਡਿੰਪੀ ਢਿੱਲੋਂ ਹੈਗੇ ਨੇ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਸਟਰੋਂਗ ਉਹਨਾਂ ਦਾ ਹੋਲਡ ਹੈਗਾ ਹੈ ਔਰ ਉਹ ਸਾਬਕਾ ਅਕਾਲੀ ਵੀ ਨੇ, ਮਤਲਬ ਅਕਾਲੀ ਦਲ ਦੇ ਇੱਕ ਵੱਡੇ ਵੋਟ ਬੈਂਕ ਨੂੰ ਉਹ ਜਿਹੜਾ ਹੈਗਾ ਹੋਲਡ ਕਰਦੇ ਨੇ।
ਜੀ। ਜੀ।
ਫਿਰ ਇੱਥੇ ਜਦੋਂ ਸੁਖਬੀਰ ਸਿੰਘ ਬਾਦਲ ਪੂਰਾ ਜ਼ੋਰ ਇੱਥੇ ਲਾਉਣਗੇ ਤੇ ਫਿਰ ਬਾਕੀ ਦੀਆਂ ਸੀਟਾਂ ਦਾ ਕੀ ਹੋਏਗਾ? ਕਿ ਨਵੇਂ ਬਾਦਲ ਸਾਹਿਬ, ਇੱਕ ਹੋਰ ਛੋਟੇ ਬਾਦਲ ਉਹ ਵੀ ਤਿਆਰ ਹੋ ਰਹੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਸੁਪੁੱਤਰ ਹੈਗੇ ਨੇ ਅਨੰਤਵੀਰ ਸਿੰਘ, ਉਹਨਾਂ ਨੂੰ ਵੀ ਸਾਹਮਣੇ ਜਿਹੜਾ ਹੈ ਲਿਆਂਦਾ ਜਾ ਸਕਦਾ ਹੈ ਔਰ ਇਹ ਇਹਦਾ ਇਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ।
ਹੂੰ। ਹੂੰ।
ਨੁਕਸਾਨ ਕਿਵੇਂ ਹੋ ਸਕਦਾ ਹੈ? ਕਿਉਂਕਿ ਪਿਛਲੇ ਪ੍ਰੋਗਰਾਮਾਂ 'ਚ ਵੀ ਆਪਾਂ ਕਰਕੇ ਆਏ ਸੀ ਕਿ ਇਕੱਲੀ ਦੁਕੱਲੀ ਸੀਟ ਮੈਨੇਜ ਕਰਨਾ, ਉੱਤੇ ਜ਼ੋਰ ਲਾਣਾ। ਜਿੱਦਾਂ ਤੁਸੀਂ ਦੇਖੋ ਕਿ ਜਦੋਂ ਚੋਣ ਹੋਈ ਸੀ, ਦੋ ਹਜ਼ਾਰ ਚੌਵੀ ਦੀ ਚੋਣ ਹੋਈ ਸੀ ਤੇ ਬਠਿੰਡਾ ਅਕਾਲੀ ਦਲ ਜਿਹੜਾ ਹੈ ਜਿੱਤਣ ਦੇ ਵਿੱਚ ਆਪਣਾ ਕਾਮਯਾਬ ਹੋ ਜਾਂਦਾ ਹੈ, ਲੇਕਿਨ ਬਾਕੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਨੇ, ਬਾਰਾਂ ਸੀਟਾਂ ਹੈਗੀਆਂ ਨੇ, ਉੱਥੇ ਜ਼ਮਾਨਤ ਜ਼ਬਤ ਹੋ ਜਾਂਦੀ ਹੈ।
ਜੀ। ਬਿਲਕੁਲ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੇ, ਨਾਨਕ ਨਾਮ ਲੇਵਾ ਸੰਗਤਾਂ ਨੇ ਮਨਾਇਆ। ਲੇਕਿਨ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ, ਇਹ ਲਾਂਘਾ ਇਹਨਾਂ ਦਿਨਾਂ ਦੇ ਵਿੱਚ ਵੀ, ਇਸ ਵੇਲੇ ਦੇ ਵਿੱਚ ਵੀ ਬੰਦ ਰਿਹਾ। ਲਾਂਘੇ ਨੂੰ ਲੈ ਕੇ ਪਹਿਲਾਂ ਵੀ ਕੋਈ ਗੱਲ ਜਾਂ ਪਹਿਲਾਂ ਵੀ ਕਿਸੇ ਤਰੀਕੇ ਦਾ ਨਹੀਂ ਸੀਗਾ, ਲੇਕਿਨ ਹੁਣ ਇਸ ਵੇਲੇ
ਬਿਲਕੁਲ ਇਹਦੇ ਤੇ ਆਪਾਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲੈ ਕੇ ਵੱਖ-ਵੱਖ ਦਿੱਲੀ ਕਮੇਟੀ ਹੋਣ ਜਾਂ ਹੋਰ ਵੀ ਜਿੰਨੀਆਂ ਸਿੱਖ ਸੰਸਥਾਵਾਂ ਹੋਣ, ਉਹ ਬਕਾਇਦਾ ਆਵਾਜ਼ ਬੁਲੰਦ ਕਰਦੀਆਂ ਰਹੀਆਂ ਨੇ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ ਇਸ ਨੂੰ ਜਿਹੜਾ ਹੈ ਖੋਲ੍ਹਣਾ ਚਾਹੀਦਾ ਹੈ। ਹੁਣ ਪਹਿਲਗਾਮ ਵਾਲੀ ਜਿਹੜੀ ਘਟਨਾ ਹੁੰਦੀ ਹੈ ਉਸ ਨੂੰ ਲੈ ਕੇ ਇੱਧਰਲੇ ਬੰਨੇ ਜਿਹੜਾ ਹੈ ਲਾਂਘਾ ਬੰਦ ਕਰ ਦਿੱਤਾ ਜਾਂਦਾ ਹੈ। ਪਾਕਿਸਤਾਨ ਵਾਲੇ ਬੰਨੇ ਜਿਹੜੇ ਪਾਕਿਸਤਾਨ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਬਕਾਇਦਾ ਪਿਛਲੇ ਦਿਨੀ ਕਿਹਾ ਹੈ ਕਿ ਉੱਧਰਲੀ ਸਾਈਡ ਤੋਂ ਜਿਹੜਾ ਹੈ ਸਰਕਾਰਾਂ ਸਹਿਮਤ ਨੇ ਜਾਂ ਲਾਂਘਾ ਖੋਲ੍ਹਣ ਲਈ ਸਾਰਾ ਕੁਝ ਮਾਹੌਲ ਠੀਕ ਹੈਗਾ ਹੈ, ਪਰ ਇੱਧਰ ਵਾਲੇ ਬੰਨਿਓ ਜਿਹੜਾ ਹੈ ਕਿਉਂ ਇਹ ਲਾਂਘਾ ਨਹੀਂ ਖੋਲ੍ਹਣ ਦਿੱਤਾ ਜਾ ਰਿਹਾ ਜਦੋਂ ਸਿੱਖ ਸੰਗਤਾਂ ਮੰਗ ਕਰ ਰਹੀਆਂ ਨੇ। ਹੁਣ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਤੇ ਇਹ ਮੰਗ ਸੀਗੀ ਔਰ ਉਮੀਦ ਵੀ ਸੀਗਾ ਕਿ ਸ਼ਾਇਦ ਇਹ ਲਾਂਘਾ ਜਿਹੜਾ ਹੈ ਖੋਲ੍ਹਿਆ ਜਾਵੇ, ਪਰ ਸਰਕਾਰ ਦੇ ਵੱਲੋਂ ਨਹੀਂ ਖੋਲ੍ਹਿਆ ਗਿਆ। ਇਹ ਹੁਣ ਆਪਣੇ ਆਪ ਦੇ ਵਿੱਚ ਹੈ ਕਿ ਕੀ ਇਹਨਾਂ ਹਵਾਲਿਆਂ ਨੂੰ ਦੇ ਕੇ ਕੀ ਸਿਰਫ ਇੱਕ ਮੌਕੇ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੈ ਉਹ ਬੰਦ ਕਰ ਦਿੱਤਾ ਜਾਵੇ। ਹੁਣ ਬਕਾਇਦਾ ਤੁਹਾਨੂੰ ਯਾਦ ਹੋਵੇਗਾ ਕਿ ਪ੍ਰਧਾਨ ਮੰਤਰੀ ਹੁਣੀ ਬੋਲਦੇ ਹੋਏ ਕਰਤਾਰਪੁਰ ਦੇ ਲਾਂਘੇ ਦੀ ਗੱਲ ਤੇ ਜ਼ਰੂਰ ਕਰਦੇ ਨੇ ਜਦੋਂ ਹਰਿਆਣਾ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਬਕਾਇਦਾ ਉਹਨਾਂ ਦੀ ਜਿਹੜੀ ਸਪੀਚ ਹੈਗੀ ਹੈ, ਤੇ ਫਿਰ ਹੁਣ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ?
ਜੀ।
ਮਤਲਬ ਕਿ ਇੰਨਾ ਜ਼ਿਆਦਾ ਸਿਕਿਉਰਿਟੀ ਥ੍ਰੈਟ ਹੋ ਗਿਆ। ਇੱਕ ਬੰਨੇ ਤੇ ਅਸੀਂ ਕਹਿੰਦੇ ਹੈਗੇ ਆ ਵੀ ਭਾਰਤ ਜਿਹੜਾ ਹੈਗਾ ਬੜੀ ਸੁਪਰ ਪਾਵਰ ਹੈ, ਸਾਰਾ ਕੁਝ ਹੈ, ਤੇ ਫਿਰ ਕਿਉਂ ਜਿਹੜਾ ਹੈਗਾ ਇਹ ਸਿੱਖਾਂ ਦੇ ਨਾਲ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ? ਜੇ ਬਾਕੀ ਦੇ ਕੰਮਕਾਜ, ਜੇ ਕ੍ਰਿਕਟ ਦੇ ਮੈਚ ਹੋ ਸਕਦੇ ਨੇ, ਜੇ ਬਾਕੀ ਸਾਰੇ ਕੰਮ ਬਿਜ਼ਨੈਸਿਸ ਜਿਹੜੇ ਨੇ ਉਹ ਚੱਲ ਸਕਦੇ ਨੇ, ਤੇ ਫਿਰ ਧਾਰਮਿਕ ਮਸਲਿਆਂ ਦੇ ਉੱਤੇ ਸਿਰਫ ਸਿੱਖਾਂ ਨੂੰ ਹੀ ਕਿਉਂ ਜਿਹੜਾ ਹੈ ਇਸ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ? ਇਹ ਜਿਹੜਾ ਇੱਕ ਸਵਾਲ ਉੱਠ ਰਿਹਾ ਹੈਗਾ ਹੈ। ਉਮੀਦ ਕਰਦੇ ਹਾਂ ਕਿ ਸਰਕਾਰਾਂ ਤੱਕ ਜਿਹੜੀ ਇਹ ਆਵਾਜ਼ ਪਹੁੰਚੇਗੀ ਤੇ ਜਲਦ ਤੋਂ ਜਲਦ ਇਹ ਜਿਹੜਾ ਲਾਂਘਾ ਹੈ ਖੋਲ੍ਹਿਆ ਜਾਏਗਾ।
ਬਿਲਕੁਲ ਜੀ, ਅੱਗੇ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਕਾਂਗਰਸ ਪਾਰਟੀ ਦੇ ਵਿਚਾਲੇ ਕਾਫੀ ਜ਼ਿਆਦਾ ਇਸ ਵੇਲੇ ਗਹਿਮਾ ਗਹਿਮੀ ਵੇਖਣ ਨੂੰ ਪਾਈ ਜਾ ਰਹੀ ਹੈ। ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਇਸ ਤਰੀਕੇ ਦੀ ਖੜਕੱਲੀ ਮਚਾ ਦਿੱਤੀ ਕਿ ਪਾਰਟੀ ਨੇ ਕਾਰਵਾਈ ਕੀਤੀ। ਪਾਰਟੀ ਦੀ ਕਾਰਵਾਈ ਕਿਸ ਹੱਦ ਤੱਕ ਠੀਕ ਹੈ? ਕੀ ਪਾਰਟੀ ਦੀ ਇਹ ਕਾਰਵਾਈ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੂੰ ਸੱਚ ਸਾਬਤ ਕਰ ਦਿੰਦੀ ਹੈ? ਤੇ ਨਾਲ ਦੇ ਨਾਲ ਵਿਚਾਲੇ ਇੱਥੇ ਭਾਜਪਾਈਆਂ ਦਾ ਵੀ ਥੋੜਾ ਰੁਖ ਸਾਨੂੰ ਨਜ਼ਰ ਆ ਰਿਹਾ। ਡੈਫੀਨਿਟਲੀ ਜਾਨਣਾ ਚਾਹਾਂਗੇ ਕਾਂਗਰਸ ਦੇ ਵਿਚਾਲੇ ਕੀ ਅਸਲ ਦੇ ਵਿੱਚ ਹਾਲਾਤ ਖਰਾਬ ਨੇ?
ਬਿਲਕੁਲ ਆਪਾਂ ਇਹ ਕਹਿ ਸਕਦੇ ਹਾਂ, ਕਿਉਂਕਿ ਜੇ ਆਪਾਂ ਸਿਆਸੀ ਸਮੀਕਰਨ ਨੂੰ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਬਹੁਤਾ ਜ਼ਿਆਦਾ ਜਿੱਦਾਂ ਆਪਾਂ ਨੂੰ ਦੇਖਿਆ ਕਿ ਜੋ ਲੋਕਾਂ ਦੀਆਂ ਭਾਵਨਾਵਾਂ ਸੀ ਜਾਂ ਜਿਸ ਤਰੀਕੇ ਦਾ ਹੋਇਆ ਸੀ ਉਸ ਤੇ ਖਰਾ ਨਹੀਂ ਉਤਰ ਸਕੀ ਹੈਗੀ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਅਕਾਲੀ ਦਲ ਦੇ ਕਿਹੋ ਜਿਹੇ ਹਾਲਾਤ ਨੇ ਆਪਾਂ ਨੂੰ ਪਤਾ ਹੀ ਹੈ ਕਿ ਉਹ ਕਿੱਥੇ ਨੇ। ਫਿਰ ਤੀਸਰੇ ਨੰਬਰ ਤੇ ਕਾਂਗਰਸ ਆ ਜਾਂਦੀ ਹੈ। ਪੰਥਕ ਧਿਰਾਂ ਜੇ ਆਪਾਂ ਕਹਿ ਸਕਦੇ ਹਾਂ ਕਿ ਸਟਰਗਲ ਕਰ ਰਹੀਆਂ ਨੇ, ਪਰ ਅਜੇ ਵੀ ਉਸ ਮਾਪਦੰਡ ਦੇ ਵਿੱਚ ਜਾਂ ਉਨੀ ਫੀਲਡ ਦੇ ਵਿੱਚ ਨਹੀਂ ਹੈਗੀਆਂ। ਆਉਣ ਵਾਲੇ ਦਿਨਾਂ 'ਚ ਹਾਲਾਤ ਜਦੋਂ ਬਦਲੇ ਜਾਣਗੇ ਤੇ ਫਿਰ ਆਪਾਂ ਕਹਿ ਸਕਦੇ ਹਾਂ। ਤੇ ਫਿਰ ਕਾਂਗਰਸ ਦੇ ਵਿੱਚ ਕਾਫੀ ਜ਼ਿਆਦਾ ਜਿੱਦਾਂ ਖਾਸ ਕਰਕੇ ਨਵਜੋਤ ਸਿੰਘ ਸਿੱਧੂ ਲੰਬੇ ਸਮੇਂ ਤੋਂ ਜਿਹੜਾ ਆਪਾਂ ਦੇਖਿਆ ਕਿ ਪਾਸੇ ਹੈਗੇ ਨੇ। ਹੁਣ ਉਹਨਾਂ ਦੇ ਜਿਹੜੇ ਵਾਈਫ ਨੇ ਉਹਨਾਂ ਨੇ ਪਿਛਲੇ ਦਿਨੀ ਇੱਕ ਬਿਆਨ ਦੇ ਦਿੱਤਾ, ਕਹਿੰਦੇ ਕਿ ਕਾਂਗਰਸ 'ਚ ਸੀਐਮ ਬਣਨ ਦੇ ਲਈ ਪੰਜ ਸੌ ਕਰੋੜ ਜਿਹੜਾ ਚਾਹੀਦਾ ਹੁੰਦਾ ਵੀ ਸਾਡੇ ਕੋਲ ਨਹੀਂ ਹੈਗਾ, ਅਸੀਂ ਤੇ ਇਦਾਂ ਦੇ ਪਲਾਨ ਦੇ ਸਕਦੇ, ਇਦਾਂ ਦੀਆਂ ਚੀਜ਼ਾਂ ਦੇ ਸਕਦੇ ਹਾਂ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਦੇ ਵਿੱਚ ਜਿਹੜੀ ਗੱਲਬਾਤ ਚੱਲ ਗਈ ਕਿ ਅੱਛਾ ਜੀ ਇਦਾਂ ਵੀ ਲੈਣ ਦੇਣ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਤੇ ਡਾਇਰੈਕਟ ਅਟੈਕ ਕਰਦੇ ਹੋਏ ਕਿ ਇਹਨਾਂ ਨੇ ਰਾਜਸਥਾਨ ਦੇ ਵਿੱਚ ਸੀਟਾਂ ਜਿਹੜੀਆਂ ਨੇ ਉਹ ਵੰਡੀਆਂ ਹੈਗੀਆਂ, ਪੈਸੇ ਲੈ ਕੇ ਸੀਟਾਂ ਦਿੱਤੀਆਂ ਨੇ, ਇਹਨਾਂ ਦੇ ਨਸ਼ੇ ਨਸ਼ੇ ਤਸਕਰਾਂ ਦੇ ਨਾਲ ਲਿੰਕ ਹੈਗੇ ਨੇ। ਉਹਨਾਂ ਦੇ ਵੱਲੋਂ ਵੀ ਬਕਾਇਦਾ ਮਾਨਹਾਨੀ ਦਾ ਨੋਟਿਸ ਜਿਹੜਾ ਹੈ ਮੈਡਮ ਸਿੱਧੂ ਨੂੰ ਭੇਜਿਆ ਗਿਆ ਹੈ। ਦੂਜੇ ਬੰਨੇ ਜਿਹੜਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਜਿਹੜਾ ਹੈ ਮੁਅੱਤਲ ਕਰ ਦਿੱਤਾ ਕਿ ਸਸਪੈਂਡ ਕਰ ਦਿੱਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ।
ਜੀ।
ਤੇ ਫਿਰ ਹੁਣ ਜਿਹੜਾ ਹੈ ਮਤਲਬ ਰੋਜ਼ ਇਸ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਅਪਡੇਟ ਆਉਂਦੀ ਹੈਗੀ ਹੈ। ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਉਹ ਆਪਣੀ ਰੈਲੇਵੈਂਸ ਜਿਹੜੀ ਹੈ ਸਾਹਮਣੇ ਲਿਆਉਣੀ ਚਾਹ ਰਹੇ ਨੇ, ਮਤਲਬ ਦੋ ਹਜ਼ਾਰ ਸਤਾਈ ਨੂੰ ਲੈ ਕੇ। ਪਰ ਗੱਲਾਂ ਇਹ ਵੀ ਉੱਠ ਰਹੀਆਂ ਨੇ ਕਿ ਤੁਸੀਂ ਜਿਹੜਾ ਹੈ ਲੰਮਾ ਸਮਾਂ ਤੇ ਪਾਸੇ ਚੱਲ ਜਾਂਦੇ ਹੋ, ਉੱਥੇ ਜਾ ਕੇ ਆਪਣੇ ਕ੍ਰਿਕਟ ਵਾਲੇ ਕੰਮ ਕਰਦੇ ਹੋ ਜਾਂ ਜਿਹੜੇ ਦੂਜੇ ਕੰਮ ਕਰਦੇ ਹੋ, ਫਿਰ ਜਦੋਂ ਚੋਣਾਂ ਹੁੰਦੀਆਂ ਨੇ ਫਿਰ ਤੁਸੀਂ ਇੱਧਰਲੇ ਬੰਨੇ ਨੂੰ ਆ ਜਾਂਦੇ ਹੋ। ਔਰ ਦੂਜੇ ਬੰਨੇ ਇਹ ਵੀ ਗੱਲ ਉੱਠੀ ਸੀ ਕਿ ਉਹਨਾਂ ਨੇ ਆਪਣੀ ਅਵੇਲੇਬਿਲਟੀ ਵੀ ਜਿਹੜੀ ਹੈ ਉਹ ਦੱਸਿਆ ਸੀ, ਚਾਹੇ ਬਿਹਾਰ ਇਲੈਕਸ਼ਨ ਦੇ ਵਿੱਚ ਜਾਂ ਹੋਰ ਕਾਂਗਰਸ ਦੀ ਲੀਡਰਸ਼ਿਪ ਨੂੰ ਕਿ ਮੈਂ ਹੈਗਾ ਵੀ ਅਵੇਲੇਬਲ ਹੈਗਾ, ਪਰ ਆਪਾਂ ਦੇਖਿਆ ਕਿ ਉਹਨਾਂ ਦੀ ਵਰਤੋਂ ਨਹੀਂ ਕੀਤੀ ਗਈ।
ਜੀ
ਤੇ ਇਸ ਕਰਕੇ ਹੋ ਸਕਦਾ ਹੈ ਕਿ ਪੂਰੇ ਮਾਹੌਲ ਨੂੰ ਚੈੱਕ ਕਰਨ ਦੇ ਲਈ, ਵਾਟਰ ਟੈਸਟਿੰਗ ਕਰਨ ਦੇ ਲਈ ਕਿ ਦੁਬਾਰਾ ਸੁਰਖੀਆਂ ਦੇ ਵਿੱਚ ਆਉਣ ਲਈ ਇਹ ਮੁੱਦਾ ਪ੍ਰੀ ਪਲੈਨਡ ਲਿਆਂਦਾ ਵੀ ਹੋ ਸਕਦਾ ਹੈਗਾ ਹੈ।
ਠੀਕ।
ਤੇ ਦੂਜੇ ਬੰਨੇ ਬਕਾਇਦਾ ਜਿਹੜਾ ਹੈ ਮੈਡਮ ਸਿੱਧੂ ਦਾ ਜਿਹੜਾ ਅੱਜ ਆਇਆ ਹੈਗਾ, ਉਹ ਕਹਿੰਦੇ ਕਿ ਸੱਤਰ ਪਰਸੈਂਟ ਪੰਜਾਬ ਕਾਂਗਰਸ ਤੇ ਤੇ ਨੱਬੇ ਪਰਸੈਂਟ ਕਹਿੰਦੇ ਕਿ ਜਿਹੜੇ ਇੰਡੀਆ ਵਾਲੀ ਕਾਂਗਰਸ ਦੀ ਮੈਂਬਰ ਹੈਗੇ ਨੇ ਜਾਂ ਕਮੇਟੀ ਹੈਗੀ ਹੈ ਉਹ ਮੇਰੇ ਹੱਕ 'ਚ ਹੈਗੇ ਨੇ, ਵੀ ਉਹ ਸਾਡੇ ਹੱਕ 'ਚ ਨੇ, ਵੀ ਇਹਨਾਂ ਦੇ ਹੱਕ 'ਚ ਕੋਈ ਨਹੀਂ ਹੈਗਾ।
ਤੇ ਨੋਟਿਸ ਦਾ ਵੀ ਬਕਾਇਦਾ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਇਦਾਂ ਦੇ ਨੋਟਿਸ ਤੇ ਜਿਹੜੇ ਆਉਂਦੇ ਜਾਂਦੇ ਹੀ ਰਹਿੰਦੇ ਹੈਗੇ ਨੇ। ਸੁਨੀਲ ਜਾਖੜ ਉਹਨਾਂ ਦੀ ਇਸ ਕੇਸ ਦੇ ਵਿੱਚ ਐਂਟਰੀ ਹੁੰਦੀ ਹੈ। ਉਹ ਕਹਿੰਦੇ ਕਿ ਮੇਰੇ ਸਮੇਤ ਸਾਰੀਆਂ ਜਿਹੜੇ ਸਿਆਸੀ ਆਗੂ ਹੈਗੇ ਨੇ ਉਹਨਾਂ ਦੀ ਜਿਹੜੀ ਹੈ ਸਮਾਂਬੰਦ ਜਾਂਚ ਜਿਹੜੀ ਹੈ ਕਰਵਾਈ ਜਾਵੇ ਉਹਨਾਂ ਦੀ ਪ੍ਰਾਪਰਟੀਆਂ ਦੀ ਕਿ ਕਿੰਨੇ ਤੋਂ ਕਿੰਨੇ ਤੱਕ ਹੋਈਆਂ। ਫਿਰ ਜਾਂਚ ਪੰਜਾਬ ਵਾਲਿਆਂ ਦੀ ਕਿਉਂ, ਫਿਰ ਜਾਂਚ ਤੇ ਫਿਰ ਸੈਂਟਰ ਵਾਲਿਆਂ ਦੀ ਵੀ ਹੋਣੀ ਚਾਹੀਦੀ ਹੈ।
ਜੀ।
ਕੀ ਇਹ ਗੱਲ ਉਹ ਸੈਂਟਰ 'ਚ ਜਾ ਕੇ ਆਪਣੀ ਲੀਡਰਸ਼ਿਪ ਨੂੰ ਕਹਿ ਸਕਦੇ ਨੇ ਕਿ ਭਾਰਤੀ ਜਨਤਾ ਪਾਰਟੀ ਨਾਲ ਜਿਹੜੇ ਲੀਡਰ ਸਾਹਿਬਾਨ ਸੰਬੰਧਿਤ ਨੇ ਜਾਂ ਜਿਨ੍ਹਾਂ ਦੇ ਬੱਚੇ ਹੈਗੇ ਨੇ ਉਹਨਾਂ ਦੀ ਵੀ ਬਿਜ਼ਨੈਸਸ ਦੀ ਜਾਂਚ ਹੋਵੇ?
ਜੀ।
ਇਹ ਜਿਹੜਾ ਦੋਹਰਾ ਮਾਪਦੰਡ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਦਾ ਹੈਗਾ ਹੈ। ਹੁਣ ਇਹਨਾਂ ਦਾ ਦੇਖਣਾ ਇਹ ਹੋਏਗਾ ਜਾਂ ਤੇ ਕਿਤੇ ਨਾ ਕਿਤੇ ਇਹ ਚੱਲ ਰਿਹਾ ਹੈਗਾ ਕਿ ਇਹ ਭਾਰਤੀ ਜਨਤਾ ਪਾਰਟੀ ਵੱਲ ਦੁਬਾਰਾ ਜਾ ਸਕਦੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਕੋਲ ਕੋਈ ਸੀਐਮ ਦਾ ਚਿਹਰਾ ਨਹੀਂ ਹੈ। ਸੁਨੀਲ ਜਾਖੜ ਨੂੰ ਲੈ ਕੇ ਜਾਂ ਉਸ ਤਰ੍ਹਾਂ ਦੀ ਕੌਨਫੀਡੈਂਸ ਨਹੀਂ ਹੈਗਾ। ਨਵਜੋਤ ਸਿੰਘ ਸਿੱਧੂ ਬੋਲਣ ਦੇ ਵਿੱਚ ਚੰਗੇ ਹੈਗੇ ਨੇ, ਹੋ ਸਕਦਾ ਹੈ ਕਿ ਉਹਨਾਂ ਨੂੰ ਉੱਥੇ ਜਿਹੜਾ ਹੈ ਸੈਟਿੰਗ ਹੋ ਜਾਵੇ, ਔਰ ਜਾਂ ਇਹ ਹੋ ਸਕਦਾ ਹੈ ਕਿ ਉਹਨਾਂ ਦੀ ਆਪਣੀ ਜਿਹੜੀ ਹੈ ਵੱਖਰੀ ਪਾਰਟੀ ਬਣਾਉਣ ਦੀ ਵੀ ਗੱਲਬਾਤ ਜਿਹੜੀ ਚੱਲ ਰਹੀ ਹੈਗੀ ਹੈ ਕਿ ਜਿਹੜਾ ਇੱਕ ਵੈਕਿਊਮ ਜਿਹੜਾ ਲੀਡਰਸ਼ਿਪ ਦਾ ਪਿਆ ਹੋਇਆ ਹੈ ਕਿ ਲੋਕ ਜਿਹੜੇ ਕਾਂਗਰਸ ਤੋਂ ਬਜ਼ਨ ਨੇ, ਆਮ ਆਦਮੀ ਪਾਰਟੀ ਤੋਂ ਬਜ਼ਨ ਨੇ, ਅਕਾਲੀ ਦਲ ਤੋਂ ਬਜ਼ਨ ਨੇ, ਉਹ ਕਿਤੇ ਹੋਰ ਕਿਸੇ ਹੋਰ ਲਹਿਰ ਵੱਲ ਜਾਂ ਕਿਸੇ ਹੋਰ ਧਾਰਾ ਵੱਲ ਨਾ ਚਲੇ ਜਾਣ, ਉਹਨਾਂ ਨੂੰ ਇੱਧਰਲੇ ਬੰਨੇ ਹੀ ਕੈਪਚਰ ਕਰ ਲਿਆ ਜਾਵੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਇੱਕ ਬਦਲ ਲਿਆਂਦੀ ਸੀ।
ਜੀ।
ਪਰ ਉਹਦੇ 'ਚ ਐਫਰਟ ਵੀ ਬਹੁਤ ਚਾਹੀਦੀ ਹੈ, ਟਾਈਮ ਵੀ ਬਹੁਤ ਚਾਹੀਦਾ, ਮਿਹਨਤ ਵੀ ਬਹੁਤ ਲੱਗੇਗੀ। ਕੀ ਇੰਨੀ ਮਿਹਨਤ, ਇੰਨੀ ਐਫਰਟ, ਗੱਲ ਤੇ ਫਿਰ ਉਹੀ ਖਰਚੇ ਤੇ ਆ ਜਾਣੀ ਨਾ ਕਿ ਉੱਥੇ ਫਿਰ ਪੰਜ ਸੌ ਕਰੋੜ ਨਹੀਂ ਲੱਗੇਗਾ, ਜੇ ਲੱਗੇਗਾ ਤੇ ਉਹ ਕੌਣ ਦੇਵੇਗਾ? ਮਤਲਬ ਉਹੀ ਹੈ ਜੇ ਵੱਖਰੀ ਤੇ ਜੇ ਇੱਧਰ ਬੀਜੇਪੀ ਵਾਲਾ ਪੱਕਿਆ ਪਕਾਇਆ ਮਿਲ ਜਾਂਦਾ ਹੈ, ਫਿਰ ਇਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਹ ਚੋਣ ਕੇ ਜਿਹੜੀ ਅਸੀਂ ਅਠਾਰਾਂ ਪਰਸੈਂਟ ਤੱਕ ਲੈ ਗਏ ਸੀ ਉਸ ਨੂੰ ਥੋੜ੍ਹਾ ਜਿਹਾ ਹੋਰ ਗੇਨ ਕਰਕੇ ਕੁਝ ਸੀਟਾਂ ਦੇ ਉੱਤੇ ਜੇ ਤਬਦੀਲ ਕਰ ਲਈਏ ਤੇ ਘੱਟੋ ਘੱਟ ਸਾਡਾ ਕੁਝ ਬੋਲਬਾਲਾ ਜਾਂ ਹੋਲਡ ਜਿਹੜਾ ਹੈ ਉੱਥੇ ਵਧੇ।
ਜੀ ਹੋਲਡ ਬਣੇ।
ਜੀ,
ਬਿਲਕੁਲ, ਇਹ ਤਮਾਮ ਚੀਜ਼ਾਂ ਜਦ ਵੀ ਚੋਣਾਂ ਆ ਰਹੀਆਂ ਹੁੰਦੀਆਂ ਨੇ ਨੇੜੇ, ਸਰਗਰਮੀ ਵੱਧਦੀ ਹੈ ਤੇ ਨਵਜੋਤ ਸਿੰਘ ਸਿੱਧੂ ਜਾਂ ਸਿੱਧੂ ਦੰਪਤੀ ਦੀ ਜਦ ਅਸੀਂ ਗੱਲ ਕਰਦੇ ਹਾਂ, ਚੋਣਾਂ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਸੁਰਖੀਆਂ ਤੇ ਰਹਿੰਦੇ ਜ਼ਰੂਰ ਨੇ, ਜਾਂ ਤਾਂ ਕਦੇ-ਕਦਾਰ ਸਿਆਸਤ ਤੋਂ ਬਿਲਕੁਲ ਫਾਰਗ ਹੋ ਜਾਂਦੇ ਨੇ ਤੇ ਜਦ ਮੁੜਦੇ ਨੇ ਤਾਂ ਕੁਝ ਅਜਿਹੀਆਂ ਸੁਰਖੀਆਂ ਦੇ ਨਾਲ। ਅੱਗੇ ਵਧਾਂਗੇ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰਾਂਗੇ। ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣਾਂ ਲੜ ਸਕਦੇ ਨੇ, ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਅਣਗਹਿਲੀਆਂ ਲੱਗਦੀਆਂ ਪਈਆਂ ਨੇ। ਕੀ ਬਾਦਲ ਪਰਿਵਾਰ ਦੇ ਕੋਲ ਇਸ ਹਲਕੇ ਵਾਸਤੇ ਕੋਈ ਹੋਰ ਚਿਹਰਾ ਨਹੀਂ ਜਾਂ ਕਿਸੇ ਹੋਰ ਨੂੰ ਵੀ ਅਗਾਂਹ ਅੱਗੇ ਆਉਣਾ ਚਾਹੀਦਾ?
ਪਿਛਲੀ ਦਿਨੀ ਜਿਹੜਾ ਹੈ ਨਾ ਬਲੋਕ ਸਮਿਤੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਤੇ ਉੱਥੇ ਜਿਹੜਾ ਹੈ ਪਾਰਟੀ ਉਦਘਾਟਨ ਦੇ ਸਮੇਂ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਥੋਂ ਕਹਿੰਦੇ ਕਿ ਮੈਂ ਜਿਹੜਾ ਹੈ ਗਿੱਦੜਬਾਹੇ ਤੋਂ ਚੋਣ ਜਿਹੜਾ ਹੈ ਲੜਾਂਗਾ, ਤੇ ਫਿਰ ਉੱਥੇ ਸ਼ੰਕਾ ਸ਼ੁਰੂ ਹੋ ਗਈਆਂ ਕਿ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਤਾਂ ਡੈਥ ਹੋ ਚੁੱਕੀ ਹੈ, ਉਹਨਾਂ ਦਾ ਅਕਾਲ ਚਲਾਣਾ ਹੋ ਚੁੱਕਿਆ ਹੈ, ਤੇ ਫਿਰ ਲੰਬੀ ਕੌਣ ਲੜੇਗਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਹਲਕਾ ਇਹਨਾਂ ਦਾ ਹੈਗਾ ਜਲਾਲਾਬਾਦ ਕੌਣ ਲੜੇਗਾ?
ਜੀ
ਜੇ ਮਤਲਬ ਇੱਧਰਲੇ ਬੰਨੇ ਇਹ ਆ ਜਾਂਦੇ ਨੇ, ਜੇ ਮੰਨ ਲਓ ਕਿ ਗਿੱਦੜਬਾਹੇ ਦਾ ਉਹ ਕਹਿੰਦੇ ਕਿ ਮੈਂ ਇੱਥੋਂ ਚੋਣ ਚ ਲੜਾਂਗਾ, ਬਕਾਇਦਾ ਜਿਹੜੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਉਹਨਾਂ ਨੇ ਵਿਸ਼ਵਾਸਘਾਤ ਕੀਤਾ ਕਿਉਂਕਿ ਉਹ ਆਮ ਆਦਮੀ ਪਾਰਟੀ ਚਲੇ ਗਏ ਸਨ।
ਜੀ
ਹੁਣ ਇੱਥੇ ਦੋ ਤਿੰਨ ਥਿਊਰੀਜ਼ ਚੱਲ ਰਹੀਆਂ ਨੇ ਔਰ ਇਹ ਇਹਦਾ ਇਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ। ਨੁਕਸਾਨ ਕਿਵੇਂ ਹੋ ਸਕਦਾ ਹੈ? ਕਿਉਂਕਿ ਪਿਛਲੇ ਪ੍ਰੋਗਰਾਮਾਂ 'ਚ ਵੀ ਆਪਾਂ ਕਰਕੇ ਆਏ ਸੀ ਕਿ ਇਕੱਲੀ ਦੁਕੱਲੀ ਸੀਟ ਮੈਨੇਜ ਕਰਨਾ, ਉੱਥੇ ਜ਼ੋਰ ਲਾਣਾ। ਜਿੱਦਾਂ ਤੁਸੀਂ ਦੇਖੋ ਕਿ ਜਦੋਂ ਚੋਣ ਹੋਈ ਸੀ, ਦੋ ਹਜ਼ਾਰ ਚੌਵੀ ਦੀ ਚੋਣ ਹੋਈ ਸੀ, ਤੇ ਬਠਿੰਡਾ ਅਕਾਲੀ ਦਲ ਜਿਹੜਾ ਹੈ ਜਿੱਤਣ ਦੇ ਵਿੱਚ ਆਪਣਾ ਕਾਮਯਾਬ ਹੋ ਜਾਂਦਾ ਹੈ, ਲੇਕਿਨ ਬਾਕੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਨੇ, ਬਾਰਾਂ ਸੀਟਾਂ ਹੈਗੀਆਂ ਨੇ, ਉੱਥੇ ਜ਼ਮਾਨਤ ਜ਼ਬਤ ਹੋ ਜਾਂਦੀ ਹੈ।
ਜੀ ਬਿਲਕੁਲ।
ਮਤਲਬ ਇਹਦੇ ਨਾਲ ਹੋਏਗਾ ਕੀ ਕਿ ਜੇ ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਇੱਥੇ ਡਟ ਜਾਂਦੇ ਨੇ, ਹੁਣ ਇੱਥੇ ਵੀ ਟਫ ਫਾਈਟ ਹੋਣੀ ਹੈ ਕਿਉਂਕਿ ਕਾਂਗਰਸ ਦੀ ਸੀਟ ਹੈ, ਆਮ ਆਦਮੀ ਪਾਰਟੀ ਦੇ ਜੇ ਆਪਾਂ ਕਹੀਏ ਕਿ ਉੱਥੋਂ ਕੈਂਡੀਡੇਟ ਆਲਰੇਡੀ ਜਿੱਤੇ ਹੋਏ ਨੇ, ਔਰ ਜਿਹੜੇ ਡਿੰਪੀ ਢਿੱਲੋਂ ਹੈਗੇ ਨੇ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਸਟਰੋਂਗ ਉਹਨਾਂ ਦਾ ਹੋਲਡ ਹੈਗਾ ਹੈ, ਔਰ ਉਹ ਸਾਬਕਾ ਅਕਾਲੀ ਵੀ ਨੇ, ਮਤਲਬ ਅਕਾਲੀ ਦਲ ਦੇ ਇੱਕ ਵੱਡੇ ਵੋਟ ਬੈਂਕ ਨੂੰ ਉਹ ਜਿਹੜਾ ਹੈਗਾ ਹੋਲਡ ਕਰਦੇ ਨੇ।
ਜੀ ਜੀ
ਫਿਰ ਇੱਥੇ ਜਦੋਂ ਸੁਖਬੀਰ ਸਿੰਘ ਬਾਦਲ ਪੂਰਾ ਜ਼ੋਰ ਇੱਥੇ ਲਾਉਣਗੇ ਤੇ ਫਿਰ ਬਾਕੀ ਦੀਆਂ ਸੀਟਾਂ ਦਾ ਕੀ ਹੋਏਗਾ? ਫਿਰ ਇੱਥੇ ਇੱਕ ਹੋਰ ਥਿਉਰੀ ਚੱਲ ਰਹੀ, ਕਿਉਂਕਿ ਪਿਛਲੇ ਦਿਨੀ ਮਨਪ੍ਰੀਤ ਸਿੰਘ ਬਾਦਲ ਹੋਣੀ ਉਹ ਵੀ ਜਿਹੜਾ ਹੈ ਕਿ ਬੋਲਦੇ ਹੋਏ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਜਿਹੜਾ ਸਮਾਗਮ ਚੱਲ ਰਿਹਾ ਸੀ, ਉੱਥੇ ਬਕਾਇਦਾ ਜਿਹੜਾ ਇਹ ਲੱਗ ਰਿਹਾ ਕਿ ਉਹ ਸ਼ਾਇਦ ਕਿਤੇ ਅਕਾਲੀ ਦਲ 'ਚ ਵਾਪਸੀ ਕਰ ਰਹੇ ਹੋਣ ਤੇ ਹੋ ਸਕਦਾ ਕਿ ਉਹਨਾਂ ਨੂੰ ਉੱਥੋਂ ਲੜਾ ਦਿੱਤਾ ਜਾਵੇ।
ਜੀ
ਦੂਜਾ ਇਹ ਵੀ ਸ਼ੰਕਾ ਨੇ ਕਿ ਨਵੇਂ ਬਾਦਲ ਸਾਹਿਬ, ਇੱਕ ਹੋਰ ਛੋਟੇ ਬਾਦਲ, ਉਹ ਵੀ ਤਿਆਰ ਹੋ ਰਹੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਸੁਪੁੱਤਰ ਹੈਗੇ ਨੇ ਅਨੰਤਵੀਰ ਸਿੰਘ, ਉਹਨਾਂ ਨੂੰ ਵੀ ਸਾਹਮਣੇ ਜਿਹੜਾ ਹੈ ਲਿਆਂਦਾ ਜਾ ਸਕਦਾ ਹੈ।
ਹੂੰ ਹੂੰ ਓਕੇ
ਚੌਥੀ ਗੱਲ ਇਹ ਚੱਲਦੀ ਹੈਗੀ ਹੈ ਕਿ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਹੋਣੀ ਹੈਗੇ ਨੇ, ਉਹਨਾਂ ਨੂੰ ਬਕਾਇਦਾ ਜਿਹੜਾ ਹੈ ਕਿ ਹੁਣ ਸੈਂਟਰ ਦੀ ਜਿਹੜੀ ਲੀਡਰਸ਼ਿਪ ਤੋਂ ਛੱਡ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਟਰਾਈ ਕੀਤੀ ਜਾ ਸਕਦਾ ਕਿ ਜਿਹੜੀਆਂ ਪਰਿਵਾਰ ਨਾਲ ਸੰਬੰਧਿਤ ਨੇ ਕੁਝ ਸੀਟਾਂ, ਉਹਨਾਂ ਦੇ ਉੱਤੇ ਤਗੜੀ ਜਿਹੜੀ ਹੈ ਫਾਈਟ ਦਿੱਤੀ ਜਾਵੇ।
ਜੀ ਜੀ
ਪਰ ਉਹਦਾ ਨੁਕਸਾਨ ਇੱਧਰਲੇ ਬੰਨੇ ਹੋ ਜਾਏਗਾ, ਕਿਉਂਕਿ ਜੇ ਇਹ ਖੜਦੇ ਹੈਗੇ ਨੇ ਫਿਰ ਕੀ ਹੁੰਦਾ ਹੈ ਕਿ ਜਿਹੜੀਆਂ ਇਹ ਸੀਟਾਂ ਹੁੰਦੀਆਂ ਨੇ ਇਹਨਾਂ ਦੇ ਫਿਰ ਉਹਨਾਂ ਦਾ ਹੋ ਜਾਂਦਾ ਨਾ ਕਿ ਕਿ ਇੱਥੇ ਜਿੱਤਣਾ ਹੀ ਹੈ, ਇੱਕ ਵਕਾਰ ਦਾ ਸਵਾਲ ਵੀ ਹੋ ਜਾਂਦਾ।
ਜੱਦੀ ਸੀਟਾਂ ਦਾ ਥੋੜਾ ਸੰਭਾਲਦਾ।
ਤੇ ਫਿਰ ਜੇ ਇਹ ਦੋ ਤਿੰਨ ਸੀਟਾਂ ਦੇ ਉੱਤੇ ਬਚ ਜਾਂਦੇ ਨੇ ਤੇ ਫਿਰ ਉਹ ਬਾਕੀ ਦੀਆਂ ਸੀਟਾਂ ਦੇ ਉੱਤੇ ਅਕਾਲੀ ਦਲ ਬਾਦਲ ਕੋਈ ਬਹੁਤਾ ਚੰਗਾ ਪਰਫਾਰਮ ਨਹੀਂ ਕਰ ਸਕਦਾ।
ਮਤਲਬ ਅਕਾਲੀ ਦਲ ਬਾਦਲ ਦੇ ਲਈ ਅਕਾਲੀ ਦਲ ਬਾਦਲ ਦੇ ਲਈ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਹਲੇ ਦੂਰ ਦੀ ਗੱਲ ਹੈ, ਲੇਕਿਨ ਆਪਣੀਆਂ ਜੱਦੀ ਸੀਟਾਂ ਨੂੰ ਸੰਭਾਲ ਕੇ ਰੱਖਣਾ
ਇਹ ਵੀ ਇੱਕ ਥਿਉਰੀ ਚੱਲ ਰਹੀ ਹੈ, ਆਪ ਜੱਦੀ ਸੀਟਾਂ ਨੂੰ ਸੰਭਾਲ ਕੇ ਰੱਖਣਾ, ਉਹਦੇ 'ਚ ਉਹਨਾਂ ਨੇ ਗਿੱਦੜਬਾਹਾ ਵੀ ਐਡ ਕਰ ਲਈ ਹੈ, ਕਿਉਂਕਿ ਜਦੋਂ ਉੱਨੀ ਸੌ ਸਤਾਨਵੇਂ ਦੀ ਸਰਕਾਰ ਬਣਦੀ ਹੈ ਉਸ ਤੋਂ ਪਹਿਲਾਂ ਇੱਕ ਬਾਈ ਇਲੈਕਸ਼ਨ ਹੁੰਦੀ ਹੈ ਜਿੱਥੋਂ ਮਨਪ੍ਰੀਤ ਸਿੰਘ ਬਾਦਲ ਹੋਣਾ ਦੀ ਐਂਟਰੀ ਪਹਿਲੀ ਵਾਰੀ ਹੁੰਦੀ ਹੈ, ਔਰ ਉਹ ਉਹ ਬਾਈ ਇਲੈਕਸ਼ਨ ਬੇਅੰਤ ਸਿੰਘ ਦੇ ਟਾਈਮ ਦੇ ਉੱਤੇ ਜਿਹੜਾ ਹੈ ਮਨਪ੍ਰੀਤ ਸਿੰਘ ਬਾਦਲ ਹੋਣੀ ਜਿੱਤ ਲੈਂਦੇ ਨੇ।
ਐਡ ਕਰ ਦਿੱਤਾ।
ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਬੜੀ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੀ ਜਾਂਦੀ ਹੈ। ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਉਹਦੇ ਨਾਲ ਹੀ ਲਿੰਕ ਕਰਕੇ ਜਿਹੜਾ ਹੈ ਦੇਖ ਰਹੇ ਹੋਣ, ਪਰ ਉਦੋਂ ਇੱਕ ਕੌਮ ਦੇ ਵਿੱਚ ਇੱਕ ਸਪੋਰਟ ਬੈਂਕ ਜੇ ਆਪਾਂ ਕਹੀਏ ਕਿ ਅਕਾਲੀ ਦਲ ਨੂੰ ਲੈ ਕੇ ਸੀਗਾ, ਕੀ ਅੱਜ ਉਹ ਸਪੋਰਟ ਬੈਂਕ ਹੈਗਾ ਏ, ਜਾਂ ਉਸ ਤੋਂ ਬਾਅਦ ਜਿਹੜਾ ਹੈ ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਅਕਾਲੀ ਦਲ ਨੇ ਕਰ ਲਈਆਂ, ਜਾਂ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚੋਂ ਕੁਝ ਹਿੱਸੇ ਨਾ ਮੰਨ ਕੇ ਹੁਣ ਪੁਨਰ ਸੁਰਜੀਤ ਅਕਾਲੀ ਦਲ ਉਹ ਵੀ ਮੈਦਾਨ ਦੇ ਵਿੱਚ ਹੈ।
ਜੀ। ਜੀ
ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਮਾਇਨੇ ਰੱਖਣਗੀਆਂ। ਇੰਨਾ ਜ਼ਿਆਦਾ ਸੌਖਾ ਨਹੀਂ ਹੋਏਗਾ ਕਿ ਵੀ ਚਾਹੇ ਇੱਥੇ ਵੀ ਹੋ ਜਾਣ ਤੇ ਇੰਨੀ ਜ਼ਿਆਦਾ ਈਜ਼ੀ ਫਾਈਟ ਨਹੀਂ ਹੋਏਗੀ।
ਜੀ ਠੀਕ
ਮਤਲਬ ਜ਼ੋਰ ਪੂਰਾ ਉਹ ਲਾ ਲੈਣਗੇ, ਜਿੱਦਾਂ ਆਪਾਂ ਦੇਖਿਆ ਨਹੀਂ ਤਰਨਤਾਰਨ ਦੇ ਵਿੱਚ ਦੂਜੇ ਨੰਬਰ ਤੇ ਆ ਗਏ, ਕੀ ਫੈਕਟਰ ਰਿਹਾ ਹੋਏ, ਕਿੱਦਾਂ ਰਿਹਾ ਹੋਏ, ਉਹ ਬਾਅਦ ਦੀ ਗੱਲ ਹੈਗੀ ਆ।
ਜੀ
ਬਠਿੰਡੇ ਵਾਲੀ ਸੀਟ ਵੀ ਉਹਨਾਂ ਨੇ ਉਸ ਤਰੀਕੇ ਦੇ ਨਾਲ ਕੱਢੀ ਹੈ। ਮਤਲਬ ਇੱਕ ਇੱਕ ਸੀਟ ਦੇ ਉੱਤੇ ਫਾਈਟ ਦੇ ਸਕਦੇ ਨੇ, ਪਰ ਉਹ ਫਿਰ ਬਾਕੀ ਜਗ੍ਹਾ ਤੋਂ ਜਿਹੜਾ ਹੈ ਉਹ ਘਿਰੇ ਹੋਏ ਜਿਹੜਾ ਹੈ ਮਹਿਸੂਸ ਕਰਨਗੇ।
ਬਿਲਕੁਲ ਜੀ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਬਸ ਇੰਨਾ ਹੀ ਸੰਗਤ ਜੀ। ਧੰਨਵਾਦ ਕਰਦੇ ਹਾਂ ਤੁਹਾਡਾ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਤੁਸੀਂ ਨਿਰੰਤਰ ਜੁੜੇ ਰਹਿੰਦੇ ਹੋ ਤੇ ਆਪਣੀ ਫੀਡਬੈਕ ਵੀ ਸਾਡੇ ਤੱਕ ਪਹੁੰਚਾਉਂਦੇ ਹੋ। ਅਗਲੇ ਹਫਤੇ ਹਾਜ਼ਰ ਹੋਵਾਂਗੇ। ਸਰਦਾਰ ਜਗਜੀਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।